ਦੋਸਤੋ, ਕਿਵੇਂ ਹੋ ਸਾਰੇ? ਕਦੀ ਕਦੀ ਲਾਈਫ 'ਚੋਂ ਬੋਰ ਨਹੀਂ ਹੋ ਜਾਂਦੇ? ਜਿਵੇਂ ਬੰਦੇ ਦਾ ਦਿਲ ਕਰਦਾ ਕੁਛ ਨਵਾਂ ਕਰੋ, ਨਵੀਂ ਜਗ੍ਹਾ 'ਤੇ ਜਾਓ, ਪਰ ਜਾਣਾ ਕਿੱਥੇ ਹੁੰਦਾ ਹੈ ਨਾ। ਇੱਕ ਤਾਂ ਸਾਡੀ ਤਾਂ ਸਾਲਾ ਜੋਬ ਵੀ ਹੈ, ਉੱਥੇ ਦੀ ਉੱਥੇ ਹੀ ਕੰਮ ਕਰੋ, ਇਹ ਕਰੋ, ਉਹ ਕਰੋ, ਜੇ ਕਰੋ। ਅਤੇ ਕਈ ਲੋਕ ਹੁੰਦੇ ਆ, ਘੁੰਮਦੇ ਫਿਰਦੇ ਰਹਿੰਦੇ ਆ ਇੱਧਰ ਉੱਧਰ, ਐਸ਼ ਮਨਾਉਂਦੇ ਆ, ਹੈ ਨਾ। ਅਤੇ ਜਿੱਦਣ ਮੈਂ ਇਹ ਦੇਖਿਆ, ਜਿਹੜੇ ਦਿਨ ਤੁਹਾਡੇ ਦਿਨ ਮਾੜੇ ਹੁੰਦੇ ਆ, ਉਸ ਦਿਨ ਤਾਂ ਸਾਰੇ ਹੀ ਸਿਆਣੇ ਹੁੰਦੇ ਆ। ਜਦੋਂ ਤੁਹਾਡੇ ਦਿਨ ਚੰਗੇ ਆ ਜਾਂਦੇ ਆ, ਫਿਰ ਤੁਹਾਡੇ ਦੁਸ਼ਮਣ ਪੈਦਾ ਹੋ ਜਾਂਦੇ ਆ, ਹੈ ਨਾ। ਇਹ ਤਾਂ ਫੈਕਟ ਹੈ। ਹੁਣ ਆਪਾਂ ਕਿਹਨੂੰ ਸਿਲੈਕਟ ਕਰਨਾ ਹੈ? ਆਪਾਂ ਕਹਿੰਦੇ ਚੰਗੇ ਹੀ ਦਿਨ ਆ ਜਾਣ, ਕੋਈ ਗੱਲ ਨਹੀਂ। ਜਿਹੜਾ ਕੋਈ ਜੈਲਸ ਕਰੇਗਾ, ਉਹ ਦੇਖ ਲੂਗਾ, ਹੈ ਨਾ। ਕਿਸੇ ਨੂੰ ਵਿਚਾਰਾ ਬਣਾਉਣਾ, ਕੋਈ ਗਰੀਬ ਬਣਨਾ, ਇਹ ਸਭ ਚੱਲਦਾ ਹੈ ਦੁਨੀਆ 'ਤੇ, ਰਵਾਇਤਾਂ। ਬਸ ਫਿਰ ਹੁਣ ਰੋਜ਼ ਦਾ ਕੰਮਕਾਰ। ਮੈਂ ਤਾਂ ਦੀਵਾਲੀ ਦੀ ਸਫਾਈ ਵੀ ਨਹੀਂ ਸ਼ੁਰੂ ਕੀਤੀ, 2-3 ਦਿਨਾਂ 'ਚ ਕਰਾਂਗੇ, ਪਰ ਥਕਾਵਟ ਜਿਹੀ ਬੜੀ ਹੋਈ ਪਈ ਹੈ, ਤਬੀਅਤ ਵੀ ਕੁਛ ਇੱਦਾਂ। ਅੱਜ ਤਾਂ ਮੇਰੇ ਗੋਡੇ 'ਚ ਵੀ ਥੋੜ੍ਹੀ ਜਿਹੀ ਦਰਦ ਹੁੰਦੀ, ਜਾਂ ਜਿਹੜੀ ਲੱਤ 'ਤੇ ਪਲੇਟ ਪਈ ਨਾ, ਪਲੇਟ ਪਈ, ਉਹ ਵਾਲੇ ਗੋਡੇ 'ਚ ਥੋੜ੍ਹੀ ਦਰਦ ਹੁੰਦੀ ਹੈ। ਅਤੇ ਮੈਂ ਹੁਣ ਮੈਡੀਸਿਨ ਲੈਣ ਵੀ ਜਾਣਾ। ਮੈਂ ਕਿਹਾ ਪਹਿਲਾਂ ਵੀਡੀਓ ਬਣਾ ਲਓ। ਇਹ ਵੀ ਇੱਕ ਕੰਮ ਹੈ ਜਿਹੜਾ ਬਹੁਤ ਜ਼ਰੂਰੀ ਹੈ, ਜਿਹੜਾ ਕਰਨਾ ਪੈਂਦਾ ਹੈ, ਜਿਹੜਾ ਹਮੇਸ਼ਾ ਹੀ ਬੰਦੇ ਨੂੰ ਕਰਨਾ ਹੁੰਦਾ। ਅਤੇ ਫਿਰ ਦੇਖਾਂਗੇ, ਦੀਵਾਲੀ 'ਤੇ ਵੀ ਸਫਾਈਆਂ ਤਾਂ ਕਰਨੀਆਂ ਹੀ ਆ। ਅਤੇ ਮਹਿੰਗਾ ਵੀ ਸਭ ਕੁਛ ਬਹੁਤ ਹੈ ਅੱਜ ਕੱਲ੍ਹ। ਦੀਆਂ ਦੀਵਾਲੀਆਂ ਦੁਸਹਿਰੇ ਵੀ ਕਿੰਨੇ ਕੁ ਰਹਿ ਗਏ ਆ, ਉਹ ਵੀ ਸਾਰਿਆਂ ਨੂੰ ਪਤਾ ਹੀ ਹੈ। ਫਿਰ ਵੀ ਚਲੋ, ਹੋਪ ਸੋ ਮਨਾਵਾਂਗੇ, ਕਰਾਂਗੇ। ਦਿਨ ਤਿਉਹਾਰ ਹੁੰਦੇ ਆ, ਮਨਾਉਣ ਵਾਸਤੇ ਹੁੰਦੇ ਆ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਦੇਖਿਆ ਜਾਵੇ ਤਾਂ ਜ਼ਿੰਦਗੀ ਕੁਛ ਲੋਕਾਂ ਦੀ ਹੁੰਦੀ ਹੈ ਜਿਹੜੇ ਬੜੀ ਚੰਗੀ ਤਰ੍ਹਾਂ ਜੀ ਕੇ ਜਾਂਦੇ ਆ। ਪਰਮਾਤਮਾ ਉਹਨਾਂ 'ਤੇ ਮਿਹਰਬਾਨ ਹੋਇਆ ਹੁੰਦਾ ਅਤੇ ਉਹਨਾਂ ਨੂੰ ਬੜੇ ਹੀ ਅਮੀਰ ਬਣਾਉਂਦਾ, ਉਹਨਾਂ ਨੂੰ ਸਭ ਸੁੱਖ ਸੁਵਿਧਾਵਾਂ, ਉਹਨਾਂ ਦੇ ਬਿਨਾਂ ਮੰਗਿਆਂ ਹੀ ਸਾਰੀਆਂ ਚੀਜ਼ਾਂ ਦੇਈ ਜਾਂਦਾ। ਅਤੇ ਕਈ ਵਾਰੀ ਕੋਈ ਅਰਦਾਸਾਂ ਹੀ ਕਰ ਕਰਕੇ ਮਰ ਜਾਂਦੇ ਨੇ, ਪਰਮਾਤਮਾ ਨਹੀਂ ਸੁਣਦਾ। ਮੈਂ ਪਹਿਲਾਂ ਸੋਚਦੀ ਹੁੰਦੀ ਸੀਗੀ ਕਿ ਅਸੀਂ ਬਹੁਤ ਅਰਦਾਸਾਂ ਕਰਦੇ ਹਾਂ, ਪਰਮਾਤਮਾ ਨਹੀਂ ਸਾਡੀ ਨਹੀਂ ਸੁਣਦਾ, ਹੈ ਨਾ। ਫਿਰ ਮੈਂ ਹੁਣ ਜਵੰਦੇ ਨੂੰ ਦੇਖਿਆ ਅਤੇ ਇੰਨੀ ਦੁਨੀਆ ਦੀਆਂ ਅਰਦਾਸਾਂ, ਮਾਂ ਦੀਆਂ, ਬੱਚਿਆਂ ਦੀਆਂ, ਚਲੋ ਉਹਨਾਂ ਦੇ ਪਰਿਵਾਰ ਦੇ ਬਾਕੀ ਜੀਅ ਵੀ ਹੋਣੇ ਆ ਜਿਹੜੇ ਅਰਦਾਸਾਂ ਕਰਦੇ, ਅਤੇ ਫੈਨਸ ਵੀ ਕਰਦੇ ਰਹੇ, ਕੋਈ ਚਾਹੁਣ ਵਾਲੇ, ਕੋਈ ਦੋਸਤ ਮਿੱਤਰ, ਸਭ ਨੇ ਅਰਦਾਸਾਂ ਕੀਤੀਆਂ, ਹੈ ਨਾ। ਅਸੀਂ ਤਾਂ ਇੰਨੀਆਂ ਕੀਤੀਆਂ ਨੇ, ਇਸ ਆਪਦੇ ਲਈ ਆਪ ਹੀ ਅਰਦਾਸਾਂ ਕੀਤੀਆਂ, ਪਾਠ ਵੀ ਕੀਤੇ, ਬਹੁਤ ਕੁਛ ਕੀਤਾ। ਫਿਰ ਇੱਕ ਟਰਸਟ ਜਿਹਾ ਟੁੱਟ ਜਾਂਦਾ।
ਲੋਕੀ ਕਹਿੰਦੇ ਨਹੀਂ ਚਲੋ ਤੁਹਾਡੇ ਕਰਮ ਆ ਜਾਂ ਇੱਦਾਂ ਹੈ ਨਾ, ਹੌਸਲਾ ਦਿੰਦੇ ਆ ਕਿ ਕੀ ਕਹਿੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਪਰ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਉਹ ਬੰਦਾ ਹੀ ਦੁਖੀ ਹੁੰਦਾ ਅਤੇ ਉਹਨੂੰ ਹੀ ਪਤਾ ਹੁੰਦਾ ਕਿ ਇਹ ਕਹਾਣੀ ਕੀ ਬਣੀ, ਕਿਉਂ ਮੈਂ ਇੰਨਾ ਦੁਖੀ ਹੋਇਆ, ਕਿਉਂ ਮੇਰੇ ਨਾਲ ਇਹ ਵਰਤਾਰੇ ਹੋਏ, ਕਿਉਂ ਮੇਰੇ ਜ਼ਿੰਦਗੀ ਇੱਦਾਂ ਬਣ ਗਈ। ਹਰ ਇੱਕ ਬੰਦੇ ਦੇ ਮਨ ਦੀ ਇੱਕ ਸੋਚ ਆਉਂਦੀ ਹੈ। ਕਹਿੰਦੇ ਨਾ, ਜਿਉਂ ਜਿਉਂ ਭਿੱਜੇ ਕੰਬਲੀ ਤਿਉਂ ਤਿਉਂ ਭਾਰੀ ਹੋਵੇ। ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ, ਉਵੇਂ ਉਵੇਂ ਦੁੱਖ ਜਿਹੜੇ ਆ ਵੱਧਦੇ ਜਾਂਦੇ ਆ ਲਾਈਫ ਦੇ ਵਿੱਚ। ਕਈ ਵਾਰੀ ਆਪਾਂ ਹੱਸੂ ਹੱਸੂ ਕਰਦੇ ਲੋਕਾਂ ਨੂੰ ਬੜੇ ਹੀ ਚੰਗੇ ਲੱਗਦੇ ਆ ਅਤੇ ਸਾਡਾ ਇੱਕ ਕਿਰਦਾਰ ਹੁੰਦਾ ਜਿਹੜਾ ਬਹੁਤ ਹੀ ਚੰਗਾ ਸਾਨੂੰ ਲੱਗਦਾ। ਅਤੇ ਪਰ ਕਈ ਵਾਰੀ ਸਾਡਾ ਕਿਰਦਾਰ ਇੱਦਾਂ ਦਾ ਬਣ ਜਾਂਦਾ ਕਿ ਅਸੀਂ ਦੁੱਖਾਂ 'ਚ ਹੀ ਲੰਘਦੇ ਹਾਂ। ਸਾਨੂੰ ਕਈ ਵਾਰੀ ਯਕੀਨ, ਹੁਣ ਤੇ ਨਾ ਇੰਨੀ ਦੇਰ ਹੋ ਗਈ ਦੁੱਖ ਸਹਿੰਦਿਆਂ ਨੂੰ, ਇੱਦਾਂ ਲੱਗਣ ਲੱਗ ਗਿਆ ਖੁਸ਼ ਤੇ ਆਪਾਂ ਕਦੀ ਨਹੀਂ, ਸਾਡਾ ਤਾਂ ਇਹੀ ਲਾਈਫ ਹੈ, ਇੱਦਾਂ ਦੁੱਖ ਸੁੱਖ ਰੋਣੇ ਧੋਣੇ, ਇੱਦਾਂ ਇਕੱਲਾਪਣ ਲਾਈਫ ਦੇ ਵਿੱਚ, ਬੜੀ ਬੇਕਾਰ ਜਿਹੀ ਜ਼ਿੰਦਗੀ ਹੈ ਨਾ, ਉਦਾਸੀਆਂ ਆਉਂਦੀਆਂ। ਅਤੇ ਫਿਰ ਮੈਂ ਕਈ ਵਾਰੀ ਦੇਖਦੀ ਹਾਂ ਕਿ ਕਈ ਲੋਕ ਬੜੇ ਖੁਸ਼ ਤਬੀਅਤ, ਪਰਿਵਾਰ ਸਾਰਾ, ਘਰ 'ਚ ਗਹਿਮਾ ਗਹਿਮੀ, ਹਰ ਇੱਕ ਚੀਜ਼ ਹੈ ਅਤੇ ਬੜੇ ਖੁਸ਼ ਮਨ ਦੇ ਨਾਲ ਖੁਸ਼ ਮਿਜ਼ਾਜੀ ਵਾਲੇ ਲੋਕ ਹੈ। ਅਤੇ ਕਹਿ ਵੀ ਕੀ ਸਕਦੇ ਆਪਾਂ, ਹੈ ਨਾ। ਅਤੇ ਜਦੋਂ ਤੁਹਾਡਾ ਕੋਈ ਨਹੀਂ ਹੁੰਦਾ, ਉਦੋਂ ਮਨ ਉਦਾਸ ਹੁੰਦਾ ਅਤੇ ਕਈ ਲੋਕ ਬਿਨਾਂ ਕਾਰਨ ਦੇ ਰੋਅਬ ਮਾਰਦੇ ਆ। ਪਰਮਾਤਮਾ ਮੁਸੀਬਤਾਂ ਵਿੱਚੋਂ ਕੱਢਣ ਵਾਲਾ ਹੁੰਦਾ, ਉੱਦਾਂ ਤਾਂ ਉਹ ਆਪ ਸਹਾਈ ਹੋ ਕੇ ਆਉਂਦਾ, ਪਰ ਜਦੋਂ ਸਹਾਈ ਹੋ ਕੇ ਆਉਂਦਾ ਤਾਂ ਕਈ ਵਾਰੀ ਆਪਣੀ ਗੱਲਾਂ ਸੁਣਾਉਂਦੇ ਆ ਤਾਂ ਕਿਸੇ ਹੋਰ ਨੂੰ ਲੈ ਆਉਂਦਾ। ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸਾਂ ਕਰਦੀ ਰਹਿੰਦੀ ਹਾਂ ਕਿ ਪਰਮਾਤਮਾ, ਜਦੋਂ ਵੀ ਦੁੱਖ ਕੱਟਣੇ ਆ, ਤੁਸੀਂ ਆਪ ਸਹਾਈ ਹੋ ਕੇ ਆਉਣਾ, ਆਪ ਹੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰ ਦੇਣੀਆਂ। ਅਤੇ ਪਰ ਇਹ ਅਰਦਾਸਾਂ ਹੈ, ਹੈ ਨਾ, ਅਸੀਂ ਕਰ ਸਕਦੇ ਉਸ ਦਾਤੇ ਦੇ ਦਰਬਾਰ 'ਤੇ, ਪਰ ਉਹਨੂੰ ਸੁਣਨਾ ਜਾਂ ਨਾ ਸੁਣਨਾ ਉਹਦੇ 'ਤੇ ਹੁੰਦਾ। ਕਈ ਲੋਕ ਕਹਿੰਦੇ ਚੰਗੀ ਤਰ੍ਹਾਂ ਤੁਸੀਂ ਅਰਦਾਸ ਕਰੋ, ਚੰਗੀ ਤਰ੍ਹਾਂ ਕਹੋ। ਜਿਹੜਾ ਬੰਦਾ ਦੁਖੀ ਹੁੰਦਾ, ਉਹਦੇ ਤੋਂ ਬਾਅਦ ਚੰਗੀ ਤਰ੍ਹਾਂ ਕੌਣ ਕਹਿੰਦਾ? ਉਹ ਆਪਣੀ ਹੀ ਜ਼ਿੰਦਗੀ ਬਾਰੇ ਸੋਚ ਰਿਹਾ ਹੁੰਦਾ ਤਾਂ ਆਪਣੀ ਹੀ ਬਾਰੇ ਅਰਦਾਸ ਕਰਦਾ, ਆਪਣੇ ਬਾਰੇ ਕਦੀ ਮਾੜਾ ਨਹੀਂ ਸੋਚਿਆ ਜਾਂਦਾ। ਚੰਗੀ ਤਰ੍ਹਾਂ ਕਿਸੇ ਲਈ ਥੋੜ੍ਹੀ ਕਹਿਣਾ, ਜਿਹੜਾ ਚੰਗੀ ਤਰ੍ਹਾਂ ਅਰਦਾਸਾਂ ਨੂੰ ਬੂਰ ਨਹੀਂ ਪਾਉਂਦਾ ਪਰਮਾਤਮਾ। ਤੇ ਕਰੀਏ ਕੀ? ਚਲੋ ਜੀ ਰਹੇ ਹਾਂ ਜ਼ਿੰਦਗੀ, ਜੀ ਚੱਲਾਂਗੇ ਇੱਦਾਂ ਹੀ।